ਮੈਂ ਟਿਊਸ਼ਨ ਪੜ੍ਹਾਉਂਦੀ ਸੀ ਤੇ ਇੱਕ ਮੁੰਡਾ ਦੋ ਵਾਰੀ ਬਾਰ੍ਹਵੀਂ ਜਮਾਤ ਵਿੱਚੋਂ ਫੇਲ੍ਹ ਹੋ ਗਿਆ ਸੀ। ਉਸ ਦੀ ਉਮਰ ਅਠਾਰਾਂ ਕੁ ਸਾਲਾਂ ਦੀ ਸੀ। ਜਿੰਨਾ ਚਿਰ ਟਿਊਸ਼ਨ 'ਤੇ ਪੜ੍ਹਦਾ ਤਾਂ ਮੇਰੇ ਵੱਲ ਵੇਖਦਾ ਹੀ ਰਹਿੰਦਾ। ਇੱਕ ਦਿਨ ਉਹ ਮੇਰੇ ਕਮਰੇ ਵਿੱਚ ਆਇਆ ਅਤੇ ਕਹਿਣ ਲੱਗਾ ਕਿ ਤੁਹਾਨੂੰ ਜਿੰਨੇ ਪੈਸੇ ਚਾਹੀਦੇ ਨੇ, ਮੈਂ ਤੁਹਾਨੂੰ ਓਨੇ ਦਊਂਗਾ, ਪਰ ਤੁਸੀਂ ਮੇਰੇ ਦਿਲ ਦੀ ਗੱਲ ਪੂਰੀ ਕਰ ਦਿਓ ਤੇ ਮੈਨੂੰ ਖੁਸ਼ ਕਰ ਦਿਓ। ਮੈਂ ਉਸ ਨੂੰ ਛੋਟਾ ਬੱਚਾ ਸਮਝ ਕੇ ਹੱਸ ਪਈ ਸੀ। ਉਸ ਨੇ ਮੈਨੂੰ ਐਕਸਟਰਾ ਕਲਾਸ ਦੇ ਦੌਰਾਨ ਹੀ ਪੂਰੀ ਤਰ੍ਹਾਂ ਕਾਬੂ ਕਰ ਲਿਆ ਸੀ। ਮੇਰਾ ਨਾਮ ਮੰਜੂ ਹੈ ਤੇ ਮੈਂ ਘਰ ਵਿੱਚ ਟਿਊਸ਼ਨਾਂ ਪੜ੍ਹਾਉਂਦੀ ਸੀ। ਮੇਰੇ ਕੋਲ ਦਸਵੀਂ ਤੱਕ ਦੇ ਬੱਚੇ ਟਿਊਸ਼ਨ ਪੜ੍ਹਦੇ ਸੀ ਅਤੇ ਮੈਂ ਘਰ ਦੇ ਵਿੱਚ ਬੈਠੇ ਹੀ ਵੀਹ ਹਜ਼ਾਰ ਰੁਪਏ ਕਮਾ ਲੈਂਦੀ, ਪਰ ਘਰ ਦਾ ਖਰਚਾ ਫਿਰ ਵੀ ਚੰਗੀ ਤਰ੍ਹਾਂ ਨਹੀਂ ਚੱਲਦਾ ਸੀ। ਇੰਨੇ ਵਿੱਚ ਹੀ ਬੜੀ ਦਿੱਕਤ ਆਉਂਦੀ ਸੀ। ਇੱਕ ਦਿਨ ਮੇਰੀ ਟਿਊਸ਼ਨ ਦੇ ਉੱਤੇ ਇੱਕ ਪੰਤਾਲੀ ਸਾਲ ਦਾ ਆਦਮੀ ਆਪਣੇ ਪੁੱਤ ਨੂੰ ਲੈ ਕੇ ਆਇਆ ਅਤੇ ਉਸ ਦੇ ਬਹੁਤ ਹੀ ਵੱਡੀ ਗੱਡੀ ਵਿੱਚ ਆਇਆ ਅਤੇ ਦੇਖਣ ਵਿੱਚ ਬਹੁਤ ਅਮੀਰ ਲੱਗਦਾ ਸੀ ਤੇ ਅਤੇ ਉਸ ਦੀ ਟੌਰ ਵੇਖ ਕੇ ਮੇਰੀ ਅੱਖਾਂ ਦੇ ਵਿੱਚ ਚਮਕ ਆ ਗਈ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਮੇਰਾ ਨਾਂ ਸੁਨੀਲ ਹੈ ਅਤੇ ਮੈਂ ਆਪਣੇ ਬੱਚੇ ਨੂੰ ਟਿਊਸ਼ਨ ਲਈ ਲੈ ਕੇ ਆਇਆ ਹਾਂ। ਮੈਂ ਉਸ ਵੱਲ ਦੇਖ ਰਹੀ ਸੀ ਤੇ ਉਸ ਦੀ ਗੱਲ ਸੁਣ ਰਹੀ ਸੀ। ਮੈਂ ਸੋਚਿਆ ਕਿ ਇੰਨਾ ਅਮੀਰ ਆਦਮੀ ਆਪਣੇ ਬੱਚੇ ਨੂੰ ਟਿਊਸ਼ਨ ਲਈ ਇੱਥੇ ਕਿਉਂ ਲੈ ਕੇ ਆਇਆ, ਜਦੋਂ ਕਿ ਕਿੰਨੇ ਵੱਡੇ ਵੱਡੇ ਕੋਚਿੰਗ ਸੈਂਟਰ ਨੇ, ਅਮੀਰ ਲੋਕ ਤਾਂ ਆਪਣੇ ਬੱਚਿਆਂ ਨੂੰ ਉੱਥੇ ਹੀ ਪੜ੍ਹਾਉਂਦੇ ਨੇ। ਜਦੋਂ ਮੈਂ ਉਹਨਾਂ ਨੂੰ ਸਵਾਲ ਕੀਤਾ ਤਾਂ ਉਹਨਾਂ ਕਿਹਾ ਕਿ ਤੁਹਾਨੂੰ ਥੋੜ੍ਹੀ ਉਮਰ ਦਾ ਲੱਗਦਾ, ਪਰ ਇਹ ਅਠਾਰਾਂ ਸਾਲਾਂ ਦਾ ਹੈ ਤੇ ਦੋ ਵਾਰੀ ਆਪਣੀ ਜਮਾਤ ਵਿੱਚੋਂ ਫੇਲ੍ਹ ਹੋ ਗਿਆ ਹੈ। ਕੋਚਿੰਗ ਦੇ ਵਿੱਚ ਵੀ ਮੈਨੂੰ ਕੋਈ ਖਾਸ ਫਾਇਦਾ ਨਹੀਂ ਹੋਇਆ। ਮੈਂ ਉੱਥੇ ਵੀ ਇਸ ਨੂੰ ਲਾ ਕੇ ਦੇਖਿਆ। ਫਿਰ ਮੈਂ ਇੱਕ ਬੱਚੇ ਤੋਂ ਤੁਹਾਡੀ ਟਿਊਸ਼ਨ ਬਾਰੇ ਸੁਣਿਆ ਸੀ ਤੇ ਪਤਾ ਕੀਤਾ ਕਿ ਤੁਹਾਡੇ ਕੋਲ ਬਹੁਤ ਉਮੀਦ ਲੈ ਕੇ ਆਇਆ ਹਾਂ ਤੇ ਮੈਨੂੰ ਯਕੀਨ ਹੈ ਕਿ ਤੁਸੀਂ ਇਸ ਨੂੰ ਜ਼ਰੂਰ ਪੜ੍ਹਾਓਗੇ। ਉਹਨਾਂ ਦੀ ਗੱਲ ਸੁਣ ਕੇ ਮੈਂ ਬੱਚੇ ਵੱਲ ਵੇਖ ਰਹੀ ਸੀ ਅਤੇ ਉਸ ਨੂੰ ਟਿਊਸ਼ਨ 'ਤੇ ਰੱਖ ਲਿਆ। ਬਾਕੀ ਬੱਚਿਆਂ ਤੋਂ ਮੈਂ ਪੰਦਰਾਂ ਸੌ ਲੈਂਦੀ ਸੀ, ਪਰ ਉਹਨਾਂ ਤੋਂ ਮੈਂ ਆਪਣੀ ਫੀਸ ਤਿੰਨ ਹਜ਼ਾਰ ਰੁਪਏ ਮਹੀਨਾ ਦੱਸੀ। ਉਹਨਾਂ ਨੇ ਇੱਕ ਵਾਰ ਵੀ ਮਨ੍ਹਾ ਨਹੀਂ ਕੀਤਾ ਤੇ ਆਪਣੇ ਬੱਚੇ ਦੀ ਫੀਸ ਮੈਨੂੰ ਐਡਵਾਂਸ ਦੇ ਵਿੱਚ ਦੇ ਦਿੱਤੀ ਅਤੇ ਉਸ ਨੂੰ ਟਿਊਸ਼ਨ 'ਤੇ ਛੱਡ ਗਏ। ਪਹਿਲੇ ਦਿਨ ਉਹ ਮੈਨੂੰ ਪੂਰੀ ਫੀਸ ਦੇ ਗਏ ਸੀ। ਜਦੋਂ ਮੈਂ ਉਸ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਤਾਂ ਉਹ ਪੜ੍ਹਾਈ ਦੇ ਵਿੱਚ ਬਹੁਤ ਹੀ ਜ਼ਿਆਦਾ ਕਮਜ਼ੋਰ ਸੀ। ਉਸ ਨੂੰ ਤਾਂ ਕੁਝ ਵੀ ਨਹੀਂ ਆਉਂਦਾ ਸੀ। ਉਸ ਦਾ ਧਿਆਨ ਇੱਧਰ ਉੱਧਰ ਬਹੁਤ ਭਟਕਦਾ ਸੀ ਤੇ ਕਿਤੇ ਹੋਰ ਹੀ ਰਹਿੰਦਾ ਸੀ। ਦੋ ਦਿਨ ਤਾਂ ਇੱਦਾਂ ਹੀ ਚੱਲਦਾ ਰਿਹਾ। ਤੀਜੇ ਦਿਨ ਜਦੋਂ ਉਹਨਾਂ ਨੇ ਆਪਣੇ ਬੱਚੇ ਦੀ ਪੜ੍ਹਾਈ ਲਈ ਮੈਨੂੰ ਪੁੱਛਿਆ ਤਾਂ ਮੈਂ ਉਹਨਾਂ ਨੂੰ ਸਾਫ਼ ਦੱਸ ਦਿੱਤਾ ਕਿ ਤੁਹਾਡਾ ਬੱਚਾ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਕਮਜ਼ੋਰ ਹੈ ਅਤੇ ਉਸ ਦੇ ਉੱਤੇ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਤੇ ਮੈਨੂੰ ਬਹੁਤ ਮਿਹਨਤ ਕਰਨੀ ਪੈਣੀ ਹੈ। ਉਸ ਦੇ ਲਈ ਤੁਹਾਡੀ ਫੀਸ ਵੀ ਜ਼ਿਆਦਾ ਲੱਗੂਗੀ ਤੇ ਉਸ ਨੂੰ ਐਕਸਟਰਾ ਕਲਾਸ ਦੇਣੀ ਪਊਗੀ, ਕਿਉਂਕਿ ਉਸ ਉੱਤੇ ਜ਼ਿਆਦਾ ਧਿਆਨ ਦੇਣਾ ਪੈਣਾ। ਇਸ ਲਈ ਤੁਹਾਨੂੰ ਹਰ ਮਹੀਨੇ ਚਾਰ ਹਜ਼ਾਰ ਰੁਪਏ ਦੇਣੇ ਪੈਣੇ ਨੇ।
ਉਹਨਾਂ ਨੇ ਕਿਹਾ ਕਿ ਮੈਨੂੰ ਮੇਰਾ ਬੱਚਾ ਬਾਰ੍ਹਵੀਂ ਜਮਾਤ ਵਿੱਚੋਂ ਪਾਸ ਚਾਹੀਦਾ। ਹੁਣ ਮੈਂ ਉਸ ਤੋਂ ਜ਼ਿਆਦਾ ਪੈਸੇ ਲੈਣੇ ਸ਼ੁਰੂ ਕਰ ਦਿੱਤੇ ਸੀ। ਉਸ ਬੱਚੇ ਨੂੰ ਮੈਂ ਐਕਸਟਰਾ ਕਲਾਸ ਵੀ ਦਿੰਦੀ। ਦੁਪਹਿਰੇ ਇੱਕ ਤੋਂ ਲੈ ਕੇ ਤਿੰਨ ਵਜੇ ਤੱਕ ਬਾਕੀ ਬੱਚੇ ਪੜ੍ਹਦੇ ਤੇ ਘਰ ਚਲੇ ਜਾਂਦੇ ਤੇ ਉਸ ਨੂੰ ਮੈਂ ਪੰਜ ਵਜੇ ਤੱਕ ਪੜ੍ਹਾਉਂਦੀ ਸੀ। ਜਦੋਂ ਸਾਰੇ ਬੱਚੇ ਚਲੇ ਜਾਂਦੇ ਤਾਂ ਉਹ ਮੇਰੇ ਕੋਲ ਪੜ੍ਹਦਾ ਸੀ। ਇੱਕ ਦਿਨ ਦੀ ਗੱਲ ਹੈ, ਜਦੋਂ ਸਾਰੇ ਬੱਚੇ ਚਲੇ ਗਏ ਤਾਂ ਮੈਂ ਕੁਝ ਦੇਰ ਲਈ ਆਪਣੇ ਕਮਰੇ ਦੇ ਵਿੱਚ ਗਈ। ਜਦੋਂ ਮੈਂ ਵੇਖਿਆ ਤਾਂ ਉਹ ਬੱਚਾ ਫੋਨ ਚਲਾ ਰਿਹਾ ਸੀ। ਉਸ ਦੇ ਹੱਥ ਵਿੱਚ ਫੋਨ ਵੇਖ ਕੇ ਮੈਂ ਹੈਰਾਨ ਰਹਿ ਗਈ ਸੀ, ਕਿਉਂਕਿ ਫੋਨ ਬਹੁਤ ਹੀ ਜ਼ਿਆਦਾ ਮਹਿੰਗਾ ਸੀ। ਮੈਂ ਉਸ ਤੋਂ ਜਾ ਕੇ ਫੋਨ ਫੜਿਆ। ਅਠਾਰਾਂ ਸਾਲ ਦੇ ਮੁੰਡੇ ਕੋਲ ਇੰਨਾ ਮਹਿੰਗਾ ਫੋਨ ਵੇਖ ਕੇ ਮੈਨੂੰ ਬੜਾ ਅਜੀਬ ਲੱਗ ਰਿਹਾ। ਜਦੋਂ ਮੈਂ ਉਸ ਤੋਂ ਫੋਨ ਫੜਿਆ ਤਾਂ ਉਹ ਬਹੁਤ ਜਿੱਦ ਕਰਨ ਲੱਗਾ ਅਤੇ ਉਸ ਨੇ ਆਪਣਾ ਫੋਨ ਲੈਣ ਲਈ ਮੇਰੇ ਨਾਲ ਹੱਥਾਪਾਈ ਵੀ ਕੀਤੀ। ਮੈਂ ਉਸ ਨੂੰ ਫੋਨ ਵਾਪਸ ਕਰ ਦਿੱਤਾ, ਕਿਉਂਕਿ ਉਹ ਮੇਰੇ ਗਲ ਪੈ ਰਿਹਾ ਸੀ। ਮੈਨੂੰ ਬੜਾ ਅਜੀਬ ਲੱਗ ਰਿਹਾ ਸੀ, ਪਰ ਮੈਂ ਚੁੱਪ ਰਹੀ, ਕਿਉਂਕਿ ਮੈਨੂੰ ਤਾਂ ਟਿਊਸ਼ਨ ਦੇ ਪੈਸੇ ਆਉਂਦੇ ਸੀ ਅਤੇ ਉਸ ਦਾ ਧਿਆਨ ਮੇਰੇ ਉੱਤੇ ਗਿਆ। ਮੈਂ ਉਸ ਨੂੰ ਜਦੋਂ ਫੋਨ ਦਿੱਤਾ ਤਾਂ ਆਪਣੀ ਚੁੰਨੀ ਠੀਕ ਕਰਨ ਲੱਗੀ। ਮੈਂ ਉਸ ਨੂੰ ਛੋਟਾ ਸਮਝਦੀ ਸੀ, ਪਰ ਉਹ ਛੋਟੇ ਬੱਚਿਆਂ ਵਾਂਗ ਨਹੀਂ ਸੀ। ਉਸ ਨੂੰ ਮੈਂ ਘਰ ਭੇਜ ਦਿੱਤਾ ਅਤੇ ਮੈਂ ਉਸ ਨੂੰ ਇਹ ਕਿਹਾ ਕਿ ਤੂੰ ਘਰ ਜਾ, ਪਰ ਉਹ ਮੇਰੇ ਕੋਲ ਬੈਠਾ ਰਿਹਾ ਅਤੇ ਕਹਿਣ ਲੱਗਾ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ਼ ਕਰ ਦਿਓ। ਕਹਿੰਦੇ ਹੋਏ ਉਸ ਨੇ ਮੇਰਾ ਹੱਥ ਫੜ ਲਿਆ ਸੀ ਅਤੇ ਮਾਫ਼ੀ ਮੰਗ ਰਿਹਾ ਸੀ। ਉਸ ਦੇ ਹੱਥ ਲਾਉਣ ਨਾਲ ਮੈਨੂੰ ਇੱਕ ਅਜੀਬ ਜਿਹੀ ਹਲਚਲ ਮਹਿਸੂਸ ਹੋਈ, ਜਿੱਦਾਂ ਕਿਸੇ ਆਦਮੀ ਦਾ ਅਹਿਸਾਸ ਹੋਇਆ ਹੋਵੇ। ਇੰਨੇ ਵਿੱਚ ਹੀ ਮੇਰਾ ਘਰ ਵਾਲਾ ਆ ਗਿਆ। ਉਸ ਨੇ ਸਾਡੇ ਵੱਲ ਧਿਆਨ ਹੀ ਨਾ ਦਿੱਤਾ, ਕਿਉਂਕਿ ਉਹ ਉਸ ਨੂੰ ਬੱਚਾ ਹੀ ਸਮਝਦਾ ਸੀ ਤੇ ਉਸ ਨੇ ਖਾਸ ਧਿਆਨ ਨਹੀਂ ਦਿੱਤਾ। ਜਦੋਂ ਮੇਰਾ ਘਰ ਵਾਲਾ ਆਇਆ ਤਾਂ ਬਹੁਤ ਉਦਾਸ ਸੀ। ਜਦੋਂ ਮੈਂ ਉਸ ਨੂੰ ਵੇਖਿਆ ਤਾਂ ਕੀ ਹੋਇਆ, ਉਹ ਕੁਝ ਨਾ ਬੋਲਿਆ। ਮੈਂ ਉਸ ਬੱਚੇ ਨੂੰ ਟਿਊਸ਼ਨ 'ਤੇ ਪੜ੍ਹਾਉਣ ਨੂੰ ਮਨ੍ਹਾ ਕਰ ਦਿੱਤਾ ਤੇ ਕਿਹਾ ਕਿ ਹੁਣ ਤੂੰ ਜਾ, ਤੇਰੀ ਟਿਊਸ਼ਨ ਦਾ ਟਾਈਮ ਖਤਮ ਹੋ ਗਿਆ। ਮੈਂ ਉਸ ਦਾ ਹੱਥ ਛੱਡ ਦਿੱਤਾ ਤੇ ਆਪਣੇ ਕਮਰੇ ਵਿੱਚ ਜਾ ਕੇ ਆਪਣੇ ਘਰ ਵਾਲੇ ਲਈ ਚਾਹ ਲੈ ਕੇ ਗਈ ਤੇ ਪੁੱਛਣ ਲੱਗੀ ਕਿ ਤੁਸੀਂ ਉਦਾਸ ਕਿਉਂ ਹੋ, ਤਾਂ ਇਸ ਮਹੀਨੇ ਤਨਖਾਹ ਘੱਟ ਮਿਲੀ ਹੈ? ਉਸ ਨੇ ਕਿਹਾ, ਹਾਂ, ਮੈਨੂੰ ਇਸ ਮਹੀਨੇ ਤਨਖਾਹ ਘੱਟ ਮਿਲੀ ਹੈ। ਮੈਂ ਉਹਨਾਂ ਨੂੰ ਆਪਣੇ ਜਮ੍ਹਾਂ ਕੀਤੇ ਪੈਸੇ ਦੇ ਦਿੱਤੇ ਤੇ ਕਿਹਾ ਕਿ ਇਹ ਸਾਰੇ ਪੈਸੇ ਟਿਊਸ਼ਨ ਦੇ ਨੇ। ਉਹਨਾਂ ਨੇ ਮੈਨੂੰ ਆਪਣੇ ਗਲ ਨਾਲ ਲਾ ਲਿਆ ਸੀ। ਜਦੋਂ ਮੈਂ ਆਪਣੇ ਘਰ ਵਾਲੇ ਦੇ ਗਲ ਲੱਗੀ ਤਾਂ ਅਚਾਨਕ ਹੀ ਮੇਰਾ ਧਿਆਨ ਕਮਰੇ ਦੇ ਬਾਹਰ ਖੜ੍ਹੇ ਉਸ ਬੱਚੇ 'ਤੇ ਗਿਆ, ਜੋ ਕਿ ਸਾਨੂੰ ਹੀ ਦੇਖ ਰਿਹਾ ਸੀ। ਮੈਂ ਇੱਕਦਮ ਆਪਣੇ ਘਰ ਵਾਲੇ ਨੂੰ ਪਰੇ ਕੀਤਾ ਤੇ ਉਸ ਨੂੰ ਕਿਹਾ ਕਿ ਤੂੰ ਹਾਲੇ ਤੱਕ ਗਿਆ ਨਹੀਂ, ਤਾਂ ਕਹਿਣ ਲੱਗਾ ਕਿ ਨਹੀਂ ਮੈਡਮ ਜੀ, ਮੈਨੇ ਇੱਕ ਸਵਾਲ ਸਮਝਣਾ ਹੈ, ਤੁਸੀਂ ਮੈਨੂੰ ਸਵਾਲ ਸਮਝਾ ਦਿਓ, ਮੈਂ ਇਸ ਲਈ ਇੱਥੇ ਤੁਹਾਡੀ ਉਡੀਕ ਕਰ ਰਿਹਾ ਹਾਂ। ਮੈਂ ਬਾਹਰ ਆਈ ਅਤੇ ਉਸ ਨੂੰ ਹਾਲ ਵਿੱਚ ਲੈ ਕੇ ਬੈਠ ਗਈ ਅਤੇ ਉਸ ਨੂੰ ਮੈਂ ਸਮਝਾਉਣ ਲੱਗੀ। ਇੰਨੇ ਵਿੱਚ ਮੇਰਾ ਘਰ ਵਾਲਾ ਬਾਥਰੂਮ ਵਿੱਚ ਚਲਾ ਗਿਆ। ਮੈਂ ਉਸ ਨੂੰ ਸਵਾਲ ਸਮਝਾ ਰਹੀ ਸੀ ਅਤੇ ਉਸ ਨੂੰ ਦੱਸ ਰਹੀ ਸੀ। ਉਸ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਕੱਲ੍ਹ ਸਮਝ ਲਵਾਂਗਾ। ਉਸ ਨੇ ਆਪਣੀ ਕਿਤਾਬ ਆਪਣੇ ਪੇਟ ਤੋਂ ਨੀਚੇ ਬੜੇ ਅਜੀਬ ਤਰੀਕੇ ਨਾਲ ਰੱਖੀ ਹੋਈ ਸੀ। ਉਸ ਨੇ ਆਪਣੀ ਹੀ ਕਿਤਾਬ ਨਾਲ ਆਪਣੇ ਢਿੱਡ ਨੂੰ ਢੱਕਿਆ ਹੋਇਆ ਸੀ। ਮੈਂ ਉਸ ਨੂੰ ਕਿਹਾ ਕਿ ਤੂੰ ਆਪਣੀ ਕਿਤਾਬ।
ਬੈਗ ਵਿੱਚ ਕਿਉਂ ਨਹੀਂ ਪਾਈ ਤਾਂ ਘਬਰਾ ਕੇ ਕਹਿਣ ਲੱਗਾ ਕਿ ਬੱਸ ਰੱਖਣ ਹੀ ਵਾਲਾ ਸੀ, ਤੁਸੀਂ ਆਪਣੇ ਕਮਰੇ ਦੇ ਵਿੱਚ ਜਾਓ। ਮੈਨੂੰ ਬੜਾ ਅਜੀਬ ਲੱਗਾ। ਖੈਰ, ਮੈਂ ਇੰਨਾ ਧਿਆਨ ਨਹੀਂ ਦਿੱਤਾ। ਅਗਲੇ ਦਿਨ ਉਸਦੀ ਐਕਸਟਰਾ ਕਲਾਸ ਸੀ। ਉਹ ਮੇਰੇ ਕੋਲ ਆਇਆ। ਮੈਂ ਉਸ ਨੂੰ ਕੰਮ ਦੇ ਕੇ ਕਮਰੇ ਦੇ ਵਿੱਚ ਗਈ। ਉਸ ਦਿਨ ਮੈਂ ਸੋਚ ਰਹੀ ਸੀ ਕਿ ਅੱਜ ਕੁਝ ਨਾ ਕੁਝ ਸ਼ਾਪਿੰਗ ਕਰ ਲੈਂਦੀ ਹਾਂ ਤੇ ਮੈਂ ਆਪਣੀ ਅਲਮਾਰੀ ਦੇ ਵਿੱਚੋਂ ਆਪਣੇ ਰੱਖੇ ਹੋਏ ਪੈਸੇ ਕੱਢ ਰਹੀ ਸੀ। ਜਦੋਂ ਮੈਂ ਵੇਖਿਆ ਤਾਂ ਉੱਥੇ ਪੈਸੇ ਬਹੁਤ ਘੱਟ ਸੀ, ਬਸ ਚਾਰ ਹਜ਼ਾਰ ਹੀ ਰਹਿ ਗਿਆ ਸੀ। ਜਦੋਂ ਕਿ ਮੈਨੂੰ ਯਾਦ ਸੀ ਮੈਂ ਕੁਝ ਪੈਸੇ ਆਪਣੇ ਘਰ ਵਾਲੇ ਨੂੰ ਦਿੱਤੇ ਤਾਂ ਬਾਕੀ ਪੈਸੇ ਕਿੱਥੇ ਗਏ ਸੀ। ਇਹ ਸੋਚ ਕੇ ਮੈਂ ਪਰੇਸ਼ਾਨ ਹੋ ਗਈ ਸੀ ਅਤੇ ਉਹ ਮੇਰੀ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਸੀ। ਉਹ ਮੇਰੇ ਕੋਲ ਆਇਆ ਤੇ ਕਹਿਣ ਲੱਗਾ ਕਿ ਮੈਡਮ ਜੀ, ਤੁਸੀਂ ਕਿਉਂ ਰੋ ਰਹੇ ਹੋ? ਤਾਂ ਉਸ ਨੇ ਮੈਨੂੰ ਹੌਸਲਾ ਦਿੱਤਾ ਤੇ ਕਿਹਾ ਕਿ ਆਹ ਲਓ ਪੈਸੇ। ਉਸ ਨੇ ਆਪਣੇ ਬੈਗ ਵਿੱਚੋਂ ਪੈਸੇ ਕੱਢੇ ਤੇ ਮੈਨੂੰ ਦੇ ਦਿੱਤੇ। ਮੈਂ ਉਸ ਨੂੰ ਗਲ ਲਾ ਲਿਆ। ਦਰਅਸਲ ਮੈਂ ਤਾਂ ਦੁਖੀ ਹੋ ਕੇ ਉਸ ਨੂੰ ਗਲ ਨਾਲ ਲਾਇਆ ਸੀ, ਪਰ ਉਸ ਨੇ ਪਤਾ ਨਹੀਂ ਕੀ ਸਮਝ ਲਿਆ। ਮੈਨੂੰ ਉਸ ਸਮੇਂ ਸਹਾਰੇ ਦੀ ਲੋੜ ਸੀ, ਪਰ ਉਸ ਦੀ ਸੋਚ ਗਲਤ ਸੀ। ਉਸ ਦਾ ਹੱਥ ਲਾਉਣਾ ਗਲਤ ਹੋ ਰਿਹਾ ਸੀ। ਜਦੋਂ ਅਚਾਨਕ ਹੀ ਮੈਨੂੰ ਅਹਿਸਾਸ ਹੋਇਆ ਕਿ ਉਹ ਛੋਟਾ ਨਹੀਂ, ਉਸ ਨੂੰ ਮੈਂ ਆਪਣੇ ਆਪ ਤੋਂ ਪਰੇ ਕਰ ਦਿੱਤਾ ਸੀ। ਜਦ ਮੈਂ ਉਸ ਵੱਲ ਵੇਖਿਆ ਤਾਂ ਉਹ ਅਜੀਬ ਨਜ਼ਰਾਂ ਨਾਲ ਮੇਰੇ ਵੱਲ ਹੈਰਾਨ ਹੋ ਗਿਆ ਸੀ। ਉਸ ਨੇ ਆਪਣੇ ਪੈਸੇ ਮੈਨੂੰ ਦਿੱਤੇ ਤੇ ਬਾਹਰ ਚਲਾ ਗਿਆ ਅਤੇ ਹੁਣ ਉਹ ਆਨੇ ਬਹਾਨੇ ਮੇਰੇ ਨਾਲ ਚਿਪਕਦਾ ਹੀ ਰਹਿੰਦਾ। ਮੈਨੂੰ ਸਮਝ ਨਹੀਂ ਆਉਂਦਾ ਸੀ ਕਿ ਆਖਰ ਇਸ ਨੂੰ ਮੈਂ ਕਿੱਦਾਂ ਰੋਕਾਂ। ਮੇਰੇ ਨਾਲ ਗੱਲ ਕਰਕੇ ਅਜੀਬ-ਅਜੀਬ ਗੱਲਾਂ ਕਰਦਾ। ਇੱਦਾਂ ਹੀ ਦਿਨ ਬੀਤ ਰਹੇ ਸੀ ਤੇ ਕੁਝ ਦਿਨ ਬਾਅਦ ਮੈਨੂੰ ਫਿਰ ਪੈਸਿਆਂ ਦੀ ਲੋੜ ਪਈ ਅਤੇ ਉਸ ਨੇ ਹੀ ਮੇਰੀ ਮਦਦ ਕੀਤੀ। ਉਸ ਦੀ ਨਜ਼ਰ ਮੇਰੇ 'ਤੇ ਫਿਸਲ ਗਈ। ਉਹ ਮੈਨੂੰ ਅਜਿਹੀ ਥਾਂ 'ਤੇ ਘੂਰ ਰਿਹਾ ਸੀ ਜੋ ਮੈਂ ਸੋਚ ਵੀ ਨਹੀਂ ਸਕਦੀ ਸੀ। ਉਸ ਦੇ ਨਾਲ ਇੱਦਾਂ ਹੀ ਸਮਾਂ ਬੀਤ ਰਿਹਾ ਸੀ। ਬੜਾ ਅਜੀਬ ਮਹਿਸੂਸ ਹੁੰਦਾ ਸੀ। ਪਿਛਲੇ ਕੁਝ ਦਿਨਾਂ ਤੋਂ ਮੈਂ ਆਪਣੇ ਘਰ ਵਾਲੇ ਨੂੰ ਆਪਣੇ ਆਪ ਤੋਂ ਦੂਰ ਰੱਖਿਆ ਹੋਇਆ ਸੀ, ਕਿਉਂਕਿ ਉਹ ਮੇਰੀਆਂ ਲੋੜਾਂ ਪੂਰੀਆਂ ਨਹੀਂ ਕਰ ਸਕਦਾ ਸੀ ਤੇ ਮੈਂ ਉਸ ਤੋਂ ਬਹੁਤ ਜ਼ਿਆਦਾ ਨਾਰਾਜ਼ ਸੀ ਅਤੇ ਇਸ ਲਈ ਉਹ ਮੇਰੇ ਨਾਲ ਸਮਾਂ ਬਿਤਾਉਣਾ ਚਾਹੁੰਦਾ ਸੀ, ਪਰ ਉਸ ਨੂੰ ਮੇਰੇ ਨਾਲ ਸਮਾਂ ਬਿਤਾਉਣ ਦਾ ਕੋਈ ਹੱਕ ਨਹੀਂ ਸੀ। ਇੱਦਾਂ ਹੀ ਸਮਾਂ ਬੀਤ ਰਿਹਾ ਸੀ ਤੇ ਮੈਂ ਆਪਣੀ ਚੁੰਨੀ ਠੀਕ ਕਰ ਰਹੀ ਸੀ ਤਾਂ ਉਸ ਨੇ ਮੈਨੂੰ ਆਪਣਾ ਏ ਟੀ ਐਮ ਕਾਰਡ ਦਿੱਤਾ ਤੇ ਕਿਹਾ ਕਿ ਮੈਡਮ ਜੀ, ਤੁਹਾਡਾ ਇਰਾਦਾ ਕੀ ਹੈ ਕਿ ਮੈਂ ਇੱਦਾਂ ਹੀ ਰਵਾਂ ਤੇ ਉਹ ਮੈਨੂੰ ਦੇਖਦਾ ਰਹੇ। ਮੈਂ ਉਸ ਨੂੰ ਆਪਣੇ ਪਿਆਰ ਦੇ ਵਿੱਚ ਫਸਾਉਣਾ ਸ਼ੁਰੂ ਕਰ ਦਿੱਤਾ ਸੀ। ਸ਼ਾਇਦ ਮੇਰੇ ਮਨ ਵਿੱਚ ਲਾਲਚ ਆ ਗਿਆ ਸੀ। ਹੁਣ ਉਸ ਦਾ ਸਾਰਾ ਧਿਆਨ ਪੜ੍ਹਾਈ ਨਾਲੋਂ ਮੇਰੇ 'ਤੇ ਹੀ ਹੁੰਦਾ। ਇੱਕ ਦਿਨ ਸ਼ਾਮ ਨੂੰ ਉਸ ਦਾ ਪਿਓ ਉਸ ਨੂੰ ਲੈਣ ਲਈ ਆਇਆ ਤਾਂ ਉਸ ਨੇ ਕਿਹਾ ਕਿ ਮੈਂ ਬਹੁਤ ਖੁਸ਼ ਹਾਂ ਆਪਣੇ ਪੁੱਤ ਨੂੰ ਤੁਹਾਡੇ ਕੋਲ ਟਿਊਸ਼ਨ ਲਾ ਕੇ, ਕਿਉਂਕਿ ਜਦੋਂ ਦਾ ਉਹ ਤੁਹਾਡੇ ਕੋਲ ਲੱਗਿਆ ਹੈ ਉਸ ਨੂੰ ਟਿਊਸ਼ਨ 'ਤੇ ਆਉਣ ਦੀ ਬੜੀ ਕਾਹਲੀ ਹੁੰਦੀ ਹੈ ਤੇ ਮੈਨੂੰ ਲੱਗਦਾ ਕਿ ਹੁਣ ਆਪਣੀ ਪੜ੍ਹਾਈ ਵਿੱਚ ਵੀ ਧਿਆਨ ਦਿੰਦਾ ਹੈ ਅਤੇ ਉਸ ਦਾ ਆਪਣਾ ਪੜ੍ਹਾਈ ਵਿੱਚ ਮਨ ਲੱਗ ਰਿਹਾ ਹੈ। ਮੈਂ ਉਸ ਦੀ ਗੱਲ ਧਿਆਨ ਨਾਲ ਸੁਣ ਰਹੀ ਸੀ ਅਤੇ ਇੱਕ ਦਿਨ ਮੈਨੂੰ ਉਸ ਨੇ ਕਿਹਾ ਕਿ ਤੁਸੀਂ ਮਾਡਰਨ ਕੱਪੜੇ ਪਾਇਆ ਕਰੋ ਅਤੇ ਫਿਰ ਉਹ ਮੈਨੂੰ ਆਪਣੇ ਨਾਲ ਸ਼ਾਪਿੰਗ ਕਰਾਉਣ ਲੈ ਗਿਆ ਅਤੇ ਮਾਲ ਦੇ ਵਿੱਚ ਉਸ ਨੇ ਮੈਨੂੰ ਬਹੁਤ ਵਧੀਆ ਕੱਪੜੇ ਲੈ ਕੇ ਦਿੱਤੇ।
ਅਤੇ ਸਾਰੇ ਹੀ ਕੱਪੜੇ ਮਹਿੰਗੇ-ਮਹਿੰਗੇ ਸੀ। ਮੈਂ ਉਸ ਨੂੰ ਕਿਹਾ ਕਿ ਜੇ ਤੇਰੇ ਪਿਓ ਨੂੰ ਪਤਾ ਲੱਗਾ ਤਾਂ ਤੈਨੂੰ ਗੁੱਸੇ ਹੋਣਗੇ। ਉਸ ਨੇ ਕਿਹਾ ਕਿ ਨਹੀਂ, ਪਾਪਾ ਨੇ ਮੈਨੂੰ ਕੁਝ ਨਹੀਂ ਕਹਿਣਾ। ਕਿਉਂਕਿ ਮੈਂ ਬੜੇ ਚਿਰ ਤੋਂ ਆਪਣੀ ਪਾਕਟ ਮਨੀ ਇਕੱਠੀ ਕਰ ਰਿਹਾ ਹਾਂ। ਪਾਪਾ ਤਾਂ ਮੇਰੇ ਅਕਾਊਂਟ ਵਿੱਚ ਪੈਸੇ ਪਾ ਦਿੰਦੇ ਨੇ। ਪਿਛਲੇ ਕਈ ਸਾਲਾਂ ਤੋਂ ਮੇਰੇ ਕੋਲ ਬਹੁਤ ਪੈਸੇ ਇਕੱਠੇ ਹੋ ਗਏ। ਮੈਂ ਕਦੇ ਖਰਚਾ ਨਹੀਂ ਕੀਤਾ, ਇਸ ਲਈ ਉਹਨਾਂ ਨੇ ਮੈਨੂੰ ਕੁਝ ਵੀ ਨਹੀਂ ਕਹਿਣਾ। ਮੈਂ ਉਸ ਦੀ ਗੱਲ ਸੁਣ ਕੇ ਹੈਰਾਨ ਰਹਿ ਗਈ ਸੀ ਕਿ ਇੱਕ ਛੋਟੇ ਜਿਹੇ ਬੱਚੇ ਕੋਲ ਇੰਨੇ ਜ਼ਿਆਦਾ ਪੈਸੇ ਸੀ। ਮੈਂ ਉਸ ਦੇ ਪੂਰਾ ਮਹੀਨਾ ਕੰਮ ਕਰਕੇ ਤੀਹ ਹਜ਼ਾਰ ਬੜੀ ਮੁਸ਼ਕਲ ਨਾਲ ਕਮਾਉਂਦੀ ਸੀ ਤੇ ਉਸ ਨੂੰ ਜੇਬ ਖਰਚੇ ਲਈ ਇੰਨੇ ਜ਼ਿਆਦਾ ਪੈਸੇ ਮਿਲਦੇ ਸੀ। ਹੁਣ ਉਹ ਮੇਰੀ ਹਰ ਇੱਛਾ ਦਾ ਧਿਆਨ ਰੱਖਦਾ ਸੀ ਅਤੇ ਮੈਨੂੰ ਵੀ ਉਸ ਦੇ ਨਾਲ ਲਗਾਵ ਹੋ ਰਿਹਾ ਸੀ। ਉਸ ਦਿਨ ਮੈਂ ਦੋ ਘੰਟੇ ਸ਼ਾਪਿੰਗ ਕਰਨ ਤੋਂ ਬਾਅਦ ਥੱਕ ਗਈ ਤੇ ਘਰ ਆਉਂਦੇ-ਆਉਂਦੇ ਹੀ ਮੇਰੀ ਹਾਲਤ ਖਰਾਬ ਹੋ ਗਈ ਸੀ। ਮੈਂ ਆਰਾਮ ਕਰਨ ਲੱਗੀ ਤੇ ਇੰਨੇ ਵਿੱਚ ਉਹ ਮੇਰੇ ਕਮਰੇ ਵਿੱਚ ਆਇਆ। ਮੈਂ ਉਸ ਸਮੇਂ ਆਪਣਾ ਗਾਊਨ ਪਾ ਲਿਆ ਸੀ ਅਤੇ ਉਹ ਆਪਣੇ ਹੋਸ਼ ਖੋ ਬੈਠਾ ਅਤੇ ਅਜੀਬ-ਅਜੀਬ ਗੱਲਾਂ ਕਰਨ ਲੱਗਾ। ਮੇਰੇ ਨੇੜੇ ਆ ਕੇ ਉਸ ਨੇ ਆਪਣਾ ਹੱਥ ਲਾਉਣਾ ਸ਼ੁਰੂ ਕਰ ਦਿੱਤਾ। ਮੈਂ ਉਸ ਨੂੰ ਦੂਰ ਕਰ ਦਿੱਤਾ। ਉਸ ਨੇ ਮੈਨੂੰ ਆਪਣੇ ਵੱਲ ਖਿੱਚਿਆ ਤੇ ਉਸ ਨੇ ਮੈਨੂੰ ਕਿਹਾ ਕਿ ਜੋ ਤੁਹਾਨੂੰ ਚਾਹੀਦਾ ਸੀ, ਉਹ ਮੈਂ ਤੁਹਾਨੂੰ ਦਿੱਤਾ ਹੈ ਤੇ ਜੋ ਮੈਨੂੰ ਚਾਹੀਦਾ ਹੈ, ਉਹ ਤੁਸੀਂ ਮੈਨੂੰ ਦਿਓ। ਉਸ ਨੇ ਤਾਂ ਆਪਣੀ ਇੱਛਾ ਜ਼ਾਹਰ ਕਰ ਦਿੱਤੀ ਸੀ, ਜੋ ਕਿ ਮੇਰੇ ਲਈ ਬੜੀ ਅਜੀਬ ਸੀ। ਪਿਛਲੇ ਕੁਝ ਦਿਨਾਂ ਤੋਂ ਮੈਨੂੰ ਅਜੀਬ ਢੰਗ ਨਾਲ ਵੇਖ ਰਿਹਾ ਸੀ ਤੇ ਹੱਥ ਲਾਉਣ ਦੀ ਕੋਸ਼ਿਸ਼ ਕਰਦਾ ਤੇ ਮੈਂ ਉਸ ਨੂੰ ਪਰੇ ਕਰ ਦਿੰਦੀ। ਉਸ ਨੂੰ ਕੁਝ ਨਾ ਕਿਹਾ ਤੇ ਹੁਣ ਅਚਾਨਕ ਉਸ ਨੇ ਆਪਣੀ ਇੱਛਾ ਦੱਸੀ ਤੇ ਉਸ ਨੂੰ ਕਿਹਾ ਕਿ ਜੇ ਮੈਂ ਤੁਹਾਨੂੰ ਮਨ੍ਹਾ ਕਰ ਦੇਵਾਂ ਤਾਂ ਫਿਰ ਉਹ ਕਹਿਣ ਲੱਗਾ ਕਿ ਇੱਦਾਂ ਕਿੱਦਾਂ ਮਨ੍ਹਾ ਕਰ ਦੇਂਗੀ, ਤਾਂ ਮੈਂ ਦੂਰ ਚਲਿਆ ਜਾਵਾਂਗਾ ਅਤੇ ਫਿਰ ਕਦੇ ਵੀ ਇੱਥੇ ਨਹੀਂ ਆਵਾਂਗਾ। ਉਸ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ ਸੀ, ਕਿਉਂਕਿ ਉਸ ਦੇ ਨਾਲ ਤਾਂ ਮੇਰਾ ਖਰਚਾ ਚੱਲਦਾ ਸੀ। ਜੇ ਉਹ ਇੱਕ ਵਾਰੀ ਚਲਾ ਜਾਂਦਾ ਤਾਂ ਮੇਰਾ ਖਰਚਾ ਕੌਣ ਚੁੱਕਦਾ। ਮੇਰੇ ਦਿਲ ਵਿੱਚ ਇਹ ਖਿਆਲ ਆਇਆ ਤੇ ਮੈਂ ਉਸ ਨਾਲ ਸਭ ਕੁਝ ਕਰਨ ਨੂੰ ਤਿਆਰ ਹੋ ਗਈ ਸੀ ਅਤੇ ਜੋ ਚਾਹੁੰਦਾ ਮੈਂ ਉਸੇ ਤਰ੍ਹਾਂ ਕਰਦੀ। ਮੈਂ ਉਸ ਦੀ ਹਰ ਗੱਲ ਮੰਨਦੀ ਸੀ ਤਾਂ ਕਿ ਉਹ ਇੱਥੇ ਛੱਡ ਕੇ ਨਾ ਜਾਵੇ, ਪਰ ਮੈਨੂੰ ਇਹ ਸੀ ਕਿ ਉਸ ਨੂੰ ਕੋਈ ਜਾਣਕਾਰੀ ਨਹੀਂ। ਪਰ ਜਦੋਂ ਨੇੜੇ ਆਇਆ ਤਾਂ ਇੱਕ ਚੰਗੇ ਆਦਮੀ ਦੇ ਨਾਲ ਮੇਰੇ ਨਾਲ ਸਮਾਂ ਬਿਤਾ ਰਿਹਾ ਸੀ ਤੇ ਮੈਂ ਉਸ ਨੂੰ ਛੋਟਾ ਬੱਚਾ ਸਮਝ ਰਹੀ ਸੀ। ਪਰ ਉਹ ਛੋਟਾ ਨਹੀਂ ਸੀ। ਹੁਣ ਰੋਜ਼ ਹੀ ਇੱਦਾਂ ਹੁੰਦਾ ਸੀ, ਉਹ ਆਪਣੀ ਮਨਮਰਜ਼ੀ ਕਰਦਾ। ਇੱਦਾਂ ਹੀ ਪੂਰਾ ਹਫ਼ਤਾ ਬੀਤ ਗਿਆ ਸੀ। ਬੜਾ ਅਜੀਬ ਲੱਗਦਾ ਸੀ। ਇੱਕ ਦਿਨ ਮੈਂ ਉਸ ਕੋਲ ਦਵਾਈ ਵੇਖੀ, ਜੋ ਕਿ ਨਹੀਂ ਹੋਣੀ ਚਾਹੀਦੀ ਸੀ। ਉਸ ਨੇ ਮੈਨੂੰ ਦੱਸਿਆ ਕਿ ਇਹ ਤਾਕਤ ਦੀ ਦਵਾਈ ਹੈ। ਮੈਂ ਉਸ ਨੂੰ ਕਿਹਾ ਕਿ ਤੂੰ ਦਵਾਈ ਕਿੱਥੋਂ ਲਿੱਤੀ ਹੈ ਤਾਂ ਕਹਿਣ ਲੱਗਾ ਬਾਜ਼ਾਰ ਤੋਂ ਲਈ, ਪੈਸਿਆਂ ਦੇ ਨਾਲ ਮਿਲਦੀ ਹੈ। ਪੈਸਿਆਂ ਨਾਲ ਸਭ ਕੁਝ ਮਿਲਦਾ, ਜਿੱਦਾਂ ਤੂੰ ਮਿਲ ਗਈ। ਮੈਨੂੰ ਉਸ ਦੀ ਗੱਲ ਬੜੀ ਅਜੀਬ ਲੱਗੀ ਤੇ ਗੁੱਸਾ ਵੀ ਆਇਆ, ਪਰ ਮੈਨੂੰ ਪੈਸਿਆਂ ਦੀ ਲੋੜ ਸੀ, ਇਸ ਲਈ ਮੈਂ ਉਸ ਨੂੰ ਕੁਝ ਨਾ ਕਿਹਾ। ਤੇ ਉਸ ਦੀ ਗੱਲ 'ਤੇ ਧਿਆਨ ਹੀ ਨਾ ਦਿੱਤਾ ਅਤੇ ਉਹ ਮੇਰੇ ਨਾਲ ਕੁਝ ਆਪਣੀ ਮਰਜ਼ੀ ਕਰਦਾ ਤੇ ਮੈਂ ਕੁਝ ਵੀ ਨਾ ਕਹਿੰਦੀ ਅਤੇ ਪਹਿਲਾਂ ਹੀ ਦਵਾਈ ਖਾ ਲੈਂਦਾ। ਇੱਕ ਦਿਨ ਜਦੋਂ ਮੈਂ ਉਸ ਨੂੰ ਮਨ੍ਹਾ ਕੀਤਾ ਤਾਂ ਉਹ ਬਹੁਤ ਹੀ ਬਦਤਮੀਜ਼ੀ ਨਾਲ ਪੇਸ਼ ਆਇਆ ਤੇ ਆਪਣੇ ਆਪ ਵਿੱਚ ਕਮਜ਼ੋਰੀ ਮਹਿਸੂਸ ਕਰ ਰਿਹਾ ਸੀ। ਮੈਂ ਉਸ ਨੂੰ ਦਵਾਈ ਖਾਣ ਨਹੀਂ ਦਿੱਤੀ ਤੇ ਉਸ ਨੂੰ ਚੱਕਰ ਵੀ ਆ ਰਹੇ ਸੀ। ਉਹ ਮੇਰੀ ਹਰ ਜ਼ਰੂਰਤ ਨੂੰ ਪੂਰੀ ਕਰਦਾ ਸੀ ਤੇ ਮੈਂ ਉਸ ਨੂੰ ਹਰ ਸੁੱਖ ਦੇ ਰਹੀ ਸੀ, ਜੋ ਉਹ ਚਾਹੁੰਦਾ ਸੀ। ਪਰ ਮੇਰੇ ਘਰਵਾਲੇ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਸੀ। ਉਸ ਨੂੰ ਸਿਰਫ਼ ਪੈਸਿਆਂ ਤੱਕ ਮਤਲਬ ਸੀ ਅਤੇ ਉਹ ਪੈਸਿਆਂ ਨੂੰ ਹੀ ਮੁੱਖ ਸਮਝਦਾ ਸੀ। ਮੇਰੇ ਕੋਲ ਕੁਝ ਕਮਜ਼ੋਰ ਬੱਚੇ ਨੇ।
ਜਿਨ੍ਹਾਂ ਨੂੰ ਮੈਨੂੰ ਐਕਸਟਰਾ ਸਮਾਂ ਦੇਣਾ ਪੈਂਦਾ। ਇਹ ਸੋਚ ਕੇ ਉਹ ਖੁਸ਼ ਹੋ ਜਾਂਦਾ ਸੀ, ਕਿਉਂਕਿ ਉਸ ਨੂੰ ਪੈਸਿਆਂ ਦੀ ਜ਼ਿਆਦਾ ਲੋੜ ਸੀ। ਉਸ ਨੂੰ ਸਾਡੇ ਰਿਸ਼ਤੇ ਬਾਰੇ ਕੁਝ ਵੀ ਨਹੀਂ ਪਤਾ ਸੀ। ਇੱਕ ਦਿਨ ਮੈਨੂੰ ਮੇਰੀ ਭੈਣ ਦਾ ਫੋਨ ਆਇਆ ਤੇ ਉਸ ਨੇ ਮੈਨੂੰ ਕਿਹਾ, ਜੋ ਸੁਣ ਕੇ ਮੈਂ ਹੈਰਾਨ ਰਹਿ ਗਈ ਸੀ। ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸ ਸਮੇਂ ਉਹ ਮੇਰੇ ਕਮਰੇ ਵਿੱਚ ਹੀ ਪਿਆ ਸੀ। ਉਸ ਨੇ ਕਿਹਾ ਕਿ ਤੂੰ ਆਪਣੇ ਪੁੱਤ ਨੂੰ ਜਿੰਨੀ ਛੇਤੀ ਹੋ ਸਕਦਾ ਇੱਥੋਂ ਲੈ ਜਾ। ਉਸ ਨੇ ਤਾਂ ਮੇਰੀ ਬੇਇੱਜ਼ਤੀ ਕਰਾ ਕੇ ਰੱਖ ਦਿੱਤੀ। ਮੈਂ ਤਾਂ ਤੇਰੀ ਹਾਲਤ ਦੇਖ ਕੇ ਉਸ ਨੂੰ ਪੜ੍ਹਾ ਰਹੀ ਸੀ, ਪਰ ਉਸ ਨੇ ਜੋ ਕੀਤਾ ਮੇਰੀ ਇੱਜ਼ਤ ਉੱਤੇ ਦਾਗ ਲਾ ਦਿੱਤਾ। ਦਰਅਸਲ ਮੇਰਾ ਪੁੱਤ ਮੇਰੀ ਭੈਣ ਕੋਲ ਪੜ੍ਹਦਾ ਸੀ ਅਤੇ ਮੇਰਾ ਪੁੱਤ ਜਿੱਥੇ ਟਿਊਸ਼ਨ ਪੜ੍ਹਦਾ ਸੀ, ਉਸ ਨੇ ਆਪਣੀ ਮੈਡਮ ਨਾਲ ਹੀ ਸੰਬੰਧ ਬਣਾ ਲਏ ਸੀ ਅਤੇ ਉਸ ਉੱਤੇ ਬੁਰੀ ਨਜ਼ਰ ਪਾਈ। ਅਤੇ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ, ਮੈਂ ਉਸ ਨੂੰ ਕਿਸ ਮੂੰਹ ਨਾਲ ਰੋਕਦੀ। ਮੈਂ ਤਾਂ ਆਪ ਇੱਕ ਟੀਚਰ ਹੋ ਕੇ ਇੱਕ ਬੱਚੇ ਦੇ ਨਾਲ ਗਲਤ ਕਰ ਰਹੀ ਸੀ। ਮੈਂ ਲਾਲਚ ਵਿੱਚ ਆ ਕੇ ਇੱਕ ਬੱਚੇ ਦੀ ਜ਼ਿੰਦਗੀ ਖਰਾਬ ਕਰ ਰਹੀ ਸੀ ਤੇ ਉਸ ਦਾ ਸਾਥ ਦੇ ਰਹੀ ਸੀ। ਜੇ ਉਸ ਦਿਨ ਮੈਂ ਉਸ ਨੂੰ ਮਨ੍ਹਾ ਕੀਤਾ ਹੁੰਦਾ ਤਾਂ ਉਸ ਨੂੰ ਆਪਣੇ ਜਾਲ ਵਿੱਚ ਨਾ ਫਸਾਇਆ ਹੁੰਦਾ, ਤਾਂ ਸ਼ਾਇਦ ਮੇਰਾ ਬੱਚਾ ਅਜਿਹਾ ਨਾ ਕਰਦਾ। ਮੇਰੀ ਗਲਤੀਆਂ ਦੀ ਸਜ਼ਾ ਮੇਰੇ ਬੱਚੇ ਨੂੰ ਮਿਲ ਰਹੀ ਸੀ, ਜੋ ਕਿ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਹੀ ਸੀ। ਮੈਂ ਆਪਣੇ ਆਪ ਵਿੱਚ ਸ਼ਰਮ ਨਾਲ ਮਰੀ ਜਾ ਰਹੀ ਸੀ, ਜੇ ਮੇਰਾ ਬੱਚਾ ਇਹ ਸਭ ਕੁਝ ਕਰ ਰਿਹਾ ਸੀ। ਉਸ ਦਿਨ ਮੈਂ ਉਸ ਦੇ ਸਾਰੇ ਪੈਸੇ ਵਾਪਸ ਕੀਤੇ ਤੇ ਉਸ ਨੂੰ ਟਿਊਸ਼ਨ 'ਤੇ ਆਉਣ ਤੋਂ ਵੀ ਮਨ੍ਹਾ ਕਰ ਦਿੱਤਾ ਸੀ ਅਤੇ ਉਸ ਨੂੰ ਮੈਂ ਪੜ੍ਹਾਉਣਾ ਹੀ ਬੰਦ ਕਰ ਦਿੱਤਾ ਸੀ। ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਉਸ ਨੇ ਕੁਝ ਗਲਤ ਕੀਤਾ ਹੈ ਤੇ ਛੋਟੀ ਉਮਰ ਵਿੱਚ ਹੀ ਜਿਹੜੀ ਗਲਤੀ ਕੀਤੀ। ਹੁਣ ਉਹ ਟਿਊਸ਼ਨ ਤੋਂ ਹਟ ਗਿਆ ਸੀ, ਪਰ ਉਹ ਹੁਣ ਆਪਣੀ ਪੜ੍ਹਾਈ 'ਤੇ ਧਿਆਨ ਦੇਣ ਲੱਗਾ ਸੀ ਅਤੇ ਚੰਗੇ ਨੰਬਰਾਂ ਦੇ ਵਿੱਚ ਪਾਸ ਵੀ ਹੋ ਗਿਆ ਸੀ। ਮੈਂ ਆਪਣੀ ਗੱਲ ਦੇ ਉੱਤੇ ਬਹੁਤ ਹੀ ਜ਼ਿਆਦਾ ਪਛਤਾਵਾ ਕਰਦੀ ਸੀ। ਨਾ ਹੀ ਮੈਂ ਆਪਣੇ ਘਰ ਵਾਲੇ ਦੇ ਨਾਲ ਗੱਲ ਕਰ ਸਕਦੀ ਸੀ ਤੇ ਨਾ ਹੀ ਆਪਣੇ ਬੱਚੇ ਦੇ ਨਾਲ ਨਜ਼ਰਾਂ ਮਿਲਾ ਸਕਦੀ ਸੀ। ਮੈਂ ਬਹੁਤ ਗਲਤ ਕਦਮ ਚੁੱਕ ਲਿਆ ਸੀ ਅਤੇ ਗਲਤ ਕੀਤਾ ਸੀ। ਮੈਂ ਇਹੀ ਸੋਚ ਰਹੀ ਸੀ ਕਿ ਜੋ ਕੁਛ ਮੇਰੇ ਕੋਲ ਹੈ, ਬਸ ਉਸ ਵਿੱਚ ਹੀ ਖੁਸ਼ ਰਵਾਂਗੀ। ਪੈਸਾ ਸਭ ਕੁਛ ਨਹੀਂ ਹੁੰਦਾ। ਪੈਸੇ ਦੇ ਲਾਲਚ ਵਿੱਚ ਮੈਂ ਆਪਣੇ ਬੱਚੇ ਨੂੰ ਆਪਣੇ ਆਪ ਸੰਸਕਾਰ ਦੇਣਾ ਹੀ ਭੁੱਲ ਗਈ ਸੀ ਅਤੇ ਆਪਣੇ ਸਟੂਡੈਂਟ ਨੂੰ ਵੀ ਆਪਣੇ ਸੰਸਕਾਰ ਖੋਹਣ 'ਤੇ ਮਜਬੂਰ ਕਰ ਦਿੱਤਾ ਸੀ। ਪਰਮਾਤਮਾ ਨੇ ਮੈਨੂੰ ਸਹੀ ਸਮੇਂ ਦੇ ਉੱਤੇ ਮੇਰੀ ਗਲਤੀ ਦਾ ਅਹਿਸਾਸ ਕਰਵਾਇਆ ਸੀ ਅਤੇ ਮੈਂ ਉਸ ਦਾ ਲੱਖ ਲੱਖ ਧੰਨਵਾਦ ਕਰਦੀ ਹਾਂ। ਦੋਸਤੋ, ਕਦੇ ਵੀ ਪੈਸੇ ਦੇ ਲਾਲਚ ਵਿੱਚ ਤੁਹਾਨੂੰ ਆਪਣੀ ਮਰਿਆਦਾ ਨੂੰ ਭੰਗ ਨਹੀਂ ਕਰਨਾ ਚਾਹੀਦਾ। ਹਮੇਸ਼ਾ ਆਪਣੀ ਮਰਿਆਦਾ ਦੇ ਵਿੱਚ ਹੀ ਰਹਿਣਾ ਚਾਹੀਦਾ ਹੈ, ਆਪਣੀ ਹੱਦ ਵਿੱਚ ਰਹਿਣਾ ਚਾਹੀਦਾ ਹੈ ਤੇ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦੇਣੇ ਚਾਹੀਦੇ ਨੇ ਤੇ ਬਾਕੀ ਦੇ ਬੱਚਿਆਂ ਤੋਂ ਵੀ ਇਹੀ ਉਮੀਦ ਕਰਨੀ ਚਾਹੀਦੀ ਹੈ। ਇਹ ਗੱਲ ਹਮੇਸ਼ਾ ਯਾਦ ਰੱਖਿਓ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।